ਤੇ ਬਾਕੀ ਜਿਹੜਾ ਪੁੱਤ ਨਜ਼ਰਾਨਾ ਹੈ ਕਵਾਲਾਂ ਦਾ ਬਣਦਾ ਤੁਹਾਨੂੰ ਤੁਹਾਡੀ ਨੇਕ ਕਮਾਈ ਚੋਂ ਜੈਸਾ ਵੀ ਸਰਦਾ ਬੇਟਾ, ਰਾਜੀ ਰਹੋ। ਮਹਾਰਾਜ ਤੁਹਾਨੂੰ ਰਾਜੀ ਰੱਖੇ ਭਾਈ, ਸਾਰੀ ਸੰਗਤ ਨੂੰ ਪੁੱਤ ਦਾਤਾ ਚੜ੍ਹਦੀ ਕਲਾ ਰੱਖੇ। ਰਾਜੀ ਰਹੋ, ਰਾਜੀ ਰਹੋ ਬੇਟਾ, ਖੁਸ਼ ਰਹੋ। ਮਹਾਰਾਜ ਤੁਹਾਨੂੰ ਰਾਜੀ
DDS News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਹਰ ਸਾਲ ਦੀ ਤਰਾਂ ਇਸ ਸਾਲ ਵੀ ਬਾਗੜੀਆ ਰੋਡ ਤੇ ਸਥਿਤ ਬਫਰ ਐਫ ਸੀ ਗੋਦਾਮਾਂ ਦੇ ਵਿੱਚ ਸਾਲਾਨਾ ਭੰਡਾਰਾ ਕਰਵਾਇਆ ਗਿਆ।
ਅਸੀਂ ਖਤਾਕਾਰ ਗੁਨਾਹਗਾਰ ਸਿਆਹਗਾਰ, ਆਪ ਸਰਕਾਰ ਦੀ ਬਾਰਗਾਹ ਵਿੱਚ ਬੈਠੇ ਸਰਕਾਰ ਸਾਨੂੰ ਮਾਫੀਆਂ ਦਿਓ, ਮੇਰੇ ਸਰਕਾਰ ਔਰ ਤੋਂ ਲੈ ਕੇ
ਇਸ ਮੌਕੇ ਤੇ ਚਾਦਰ ਦੀ ਰਸਮ ਵੀ ਅਦਾ ਕੀਤੀ ਗਈ। ਇਸ ਮੌਕੇ ਤੇ ਬੁੱਧ ਸਿੰਘ ਨੇ ਦੱਸਿਆ ਕਿ ਇਹ ਭੰਡਾਰਾ ਹਰ ਸਾਲ ਕਰਵਾਇਆ ਜਾਂਦਾ ਹੈ। ਜਦੋਂ ਤੋਂ ਇਹ ਬਫਰ ਬਣੇ ਹਨ, ਉਦੋਂ ਤੋਂ ਇਹ ਭੰਡਾਰਾ ਚੱਲਦਾ ਆ ਰਿਹਾ ਹੈ। ਇਹ ਭੰਡਾਰਾ ਸੁੱਖ ਸ਼ਾਂਤੀ ਲਈ ਕੀਤਾ ਜਾਂਦਾ ਹੈ। ਆਓ ਦੇਖਦੇ ਹਾਂ ਡੀਡੀਐਸ ਬਿਊਰੋ ਦੀ ਵਿਸ਼ੇਸ਼ ਰਿਪੋਰਟ ਧੂਰੀ।
ਔਰ ਜਿਹੜੀ ਹਾਜ਼ਰੀ ਵਿੱਚ ਖੜਾ ਖੁਸ਼ਬੂਆਂ ਦਾ ਸਵਾਬ, ਦੁੱਧ ਦਾ ਸਵਾਬ, ਪਾਣੀ ਦਾ ਸਵਾਬ, ਲੰਗਰ ਦਾ ਸਵਾਬ, ਤਬਰਕਾਤ ਦਾ ਸਵਾਬ, ਖੁਸ਼ਬੂਆਂ ਦਾ ਸਵਾਬ ਔਰ ਚਾਦਰ ਦਾ ਸਵਾਬ ਮੇਰੀ ਸਰਕਾਰ ਆਪ ਸਰਕਾਰ ਦੀ ਬਾਰਗਾਹ ਚ ਰੱਖੇ, ਮਨਜ਼ੂਰ ਕਰਿਓ ਹਾਜ਼ਰੀ। ਯਾ ਸਰਕਾਰ ਸਾਡੇ ਦੇਸ਼ ਦੇ ਵਿੱਚ, ਸਾਡੇ ਮੁਲਕ ਦੇ ਵਿੱਚ ਸ਼ਾਨ ਅਮਨ ਅਮਾਨ ਪੈਦਾ ਕਰਦੇ। ਯਾ ਸਰਕਾਰ ਗਜ਼ਲ ਮੀਰਾ ਗੌਸ ਪਾਕ ਸਰਕਾਰ ਅਬਦੁਲ ਕਾਦਰ ਜੀਲਾਨੀ ਕੁਤਬੇ ਰੱਬਾਨੀ ਗੌਸ ਸਮਦਾਨੀ ਫਕੀਰਾਂ ਦੇ ਦਰਵੇਸ਼ਾਂ ਦੇ ਬੇਟਾ ਰਾਜੀ ਰੱਖੋ। ਕਿ ਤੁਹਾਨੂੰ ਇਸ ਸੰਗਤ ਮੇਰੀ ਸਰਕਾਰ ਤਾਰੀ ਜਾ ਰਹੀ ਆ, ਤਾਰ ਦੋ ਹੋਰ ਵੀ ਰੱਬ ਚਾਹੇ ਮਾਲਕ ਦੇ ਪੁੱਤ ਕਿਰਪਾ ਨਾਲ ਬੱਚਾ ਰਾਜੀ ਰਹੋ। ਅੱਛਾ ਜੀ, ਖੁਸ਼ ਰਹੋ ਬੇਟਾ, ਰਾਜੀ ਰਹੋ। ਚਾਦਰ ਸਾਰੇ ਹੱਥ ਲਾਓ, ਸਾਰੇ ਚਾਦਰ ਖੋਲੋ। ਥੋੜੀ ਕਮਾਈ ਚ ਬਰਕਤ ਪਾਵੇ ਬੇਟਾ ਸਾਰਿਆਂ ਦੇ ਭਾਈ, ਤੁਹਾਡੇ ਬੱਚਿਆਂ ਨੂੰ ਭਾਗ ਲੱਗੇ ਰਹਿਣ, ਦਾਤਾ ਰਾਜੀ ਰੱਖੇ ਭਾਈ। ਚਲੋ ਖੁਸ਼ ਰਹੋ ਬੇਟਾ। ਸਾਰੇ ਹੱਥ ਲਾ ਕੇ ਪੁੱਤ ਇੱਕ ਵਾਰੀ ਲਾ ਇਲਾਹਾ ਪਾੜਨਗੇ ਮੈਨੂੰ ਆ ਜਾਓ। ਤਿੰਨ ਵਾਰ ਚੱਕਿਓ, ਤਿੰਨ ਵਾਰ ਚੱਕ ਕੇ ਨੀਚੇ ਲਾ ਕੇ ਜੈ ਲਾ ਇਲਾਹਾ ਇੱਲੱਲਾਹ, ਲਾ ਇਲਾਹਾ ਇੱਲੱਲਾਹ, ਲਾ ਇਲਾਹਾ ਇੱਲੱਲਾਹ ਮੁਹੰਮਦੁਰ ਰਸੂਲੁੱਲਾਹ। ਲਓ ਜੀ ਬਾਬਾ ਜੀ, ਸਭ ਵੀ ਕਰਦੇ ਕੱਜਰ ਖੇਵਾ ਮੇਰੇ ਸਰਕਾਰ, ਤੂੰ ਤੁਹਾਡੀ ਵਾਰੀ ਦਾ ਵਾਸਤਾ ਬੱਚਿਆਂ ਦੇ ਸਭ ਦੀਆਂ ਹਾਜ਼ਰੀਆਂ ਦਾਤਾ ਮੇਰੇ ਆ।
ਪ੍ਰਧਾਨ ਜੀ, ਅੱਜ ਲੰਗਰ ਲਗਾਇਆ ਜਾ ਰਿਹਾ, ਕੀ ਕਹੋਗੇ ਵੀ ਇਹ ਕਿੰਨੀ ਅ, ਕਦੋਂ ਆਏ ਵਾਰ ਲਾਉਂਦੇ ਹੋ, ਕਿਵੇਂ ਲਾਉਂਦੇ ਹੋ ਜੀ?
ਹਾਂ, ਇਹ ਸਾਡੇ ਸਾਲਾਨਾ ਲੰਗਰ ਚੱਲ ਰਿਹਾ ਜੀ ਲੰਗਰ ਬਾਬਾ ਪੀਰ ਦੀ ਸਮਾਧ ਤੇ ਸਟਾਫ ਵੱਲੋਂ, ਸੇਲਰਾਂ ਪਾਰਟੀ ਵੱਲੋਂ, ਲੇਬਰਾਂ ਵੱਲੋਂ। ਇਹ ਬਾਬਾ ਜੀ ਦੀ ਬਹੁਤ ਸਖਤ ਹੈ ਜੀ, ਸਾਨੂੰ ਬਹੁਤ ਦੇਣਾ ਸਾਰੇ ਸਟਾਫ ਨੂੰ, ਮੁਲਾਜ਼ਮਾਂ ਨੂੰ। ਪਰਮਾਤਮਾ ਤੰਦਰੁਸਤੀ ਬਖਸ਼ੇ ਸਭ ਨੂੰ।
ਕੀ ਤੁਸੀਂ ਆਏ ਸਾਲ ਲਾਉਂਦੇ ਹੋ ਜੀ ਇਹ?
ਆਏ ਸਾਲ ਸਾਲਾਨਾ ਹੋ ਗਏ ਤੀਹ ਪੈਂਤੀ ਸਾਲ ਹੋ ਗਏ ਹੁੰਦਾ ਬਫਰ ਬਣੇ ਜੀ, ਆਏ ਸਾਲਾਨਾ ਸਾਲ ਲਾਉਣੇ ਜੀ ਆਏ ਸਾਲ। ਬਹੁਤ ਵਧੀਆ ਸ਼ਕਤੀ ਹੈ ਬਾਬੇ 'ਚ, ਬਹੁਤ ਕਿਰਪਾ ਹੈ ਜੀ, ਸਾਰੇ ਮੁਲਾਜ਼ਮਾਂ ਤੇ ਹੱਥ ਰਹਿਣਾ ਮੇਰੇ।
ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਅਲੈਕਮ। ਇਹ ਜੋ ਬਜ਼ੁਰਗਾਂ ਦਾ ਭੰਡਾਰਾ ਚਲਾਇਆ ਜਾਂਦਾ ਹੈ, ਸਾਡੀ ਸੰਗਤ ਰਲ ਕੇ, ਸਾਡੇ ਸਾਰੇ ਬਾਊ ਜੀ, ਪ੍ਰਧਾਨ ਜੀ, ਬੁੱਧ ਸਿੰਘ ਜੀ ਔਰ ਹਾਕਮ ਸਿੰਘ ਜੀ ਹੋਣੀ, ਬਾਊ ਜੀ, ਸਾਡੇ ਬੜੇ ਅਫਸਰ ਸਾਹਿਬਾਨ, ਬਹੁਤ ਚਿਰ ਤੋਂ ਮੇਰੇ ਬਜ਼ੁਰਗ ਸੇਵਾ ਕਰਦੇ ਆ ਰਹੇ ਨੇ ਇਸ ਦਰਬਾਰ ਦੀ। ਪਹਿਲਾਂ ਵੀ ਆਉਂਦੇ ਸੀ ਉਹ, ਤੇ ਉਸ ਤੋਂ ਬਾਅਦ ਮੈਂ ਉਹਨਾਂ ਦਾ ਦਮਾਦ। ਖਤਮ ਦਰੂਦ ਪੜ੍ਹਦੇ ਹਾਂ ਬਜ਼ੁਰਗਾਂ ਦਾ ਆ ਕੇ। ਸਾਨੂੰ ਸਾਡਾ ਬਹੁਤ ਮਾਣ ਸਨਮਾਨ ਸਾਡੀ ਕਰਦੀ ਹੈ ਕਮੇਟੀ, ਅਸੀਂ ਬੜਾ ਧੰਨਵਾਦ ਹਾਂ ਜੀ। ਬਹੁਤ ਸਾਡੀ ਸੇਵਾ, ਬਹੁਤ ਅੱਛੀ ਸੇਵਾ ਕੀਤੀ ਆ ਲੰਗਰ ਦੇ ਵਿੱਚ, ਭੰਡਾਰਾ ਚਲਾਉਂਦੇ ਨੇ ਬਹੁਤ ਅੱਛਾ, ਪੱਚੀ ਤੀਹ ਸਾਲ ਤੋਂ ਚੱਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੰਡਾਰਾ ਆਏ ਸਾਲ ਚਲਾਇਆ ਜਾਂਦਾ ਜੀ। ਬਾਬਾ ਜੀ ਦੀ ਇੱਥੇ ਸਮਾਧ ਹੈ, ਇਹਨਾਂ ਦੀ ਕਿਰਪਾ ਨਾਲ ਸਾਡਾ ਕੰਮ ਬਹੁਤ ਵਧੀਆ ਚੱਲਦਾ ਜੀ। ਬਹੁਤ ਵੱਡੀ ਕਿਰਪਾ ਮਹਾਰਾਜ ਦੀ, ਆਏ ਸਾਲ ਇਹ ਸਾਲਾਨਾ ਭੰਡਾਰਾ ਲਵਾਉਂਦਾ ਲਾਉਣਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।